ਸਤਿ ਸ੍ਰੀ ਅਕਾਲ ਜੀ ਰੋਹ ਦੇ ਲਵਸ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਆਪਾਂ ਤੁਹਾਡੇ ਨਾਲ ਸ੍ਰੀ ਜਗਦੀਪ ਸਿੰਘ ਜੀ ਦੁਆਰਾ ਲਿਖੀ ਪੁਸਤਕ ਬੇਲੇ ਹੋ ਨਿਕਲਦੇ ਸ਼ੇਰ ਦਾ ਇੱਕ ਅਧਿਆਏ ਰੋਜ਼ ਸਾਂਝਾ ਕਰਦੇ ਹਾਂ ਏਸੀ ਲੜੀ ਨੂੰ ਜਾਰੀ ਰੱਖਦੇ ਹੋਏ ਅੱਜ ਵਾਰੀ ਹੈ ਅਧਿਆਇ 13 ਦੀ ਅੱਜ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਅਧਿਆਇ 13 ਤਾਂ ਸ਼ੁਰੂ ਕਰਦੇ ਹਾਂ ਜੀ ਸਿੱਕਾ ਜਾਦਦਰ ਜਹਾਂ ਬਫਜਲ ਅਕਾਲ ਕੀ ਕਹਿ ਰਿਹਾ ਸੀ ਉਹ ਹਜ਼ਾਰਾਂ ਕੁੜੀਆਂ ਛੜਵਾ ਲਈਆਂ ਕੀ ਇਹ ਸੱਚ ਹੈ ਅਬਦਾਲੀ ਆਪਣੇ ਸੈਨਾਪਤੀਆਂ ਨੂੰ ਪੁੱਛ ਰਿਹਾ ਸੀ ਸੈਨਾਪਤੀ ਚੁੱਪ ਖਲੋਤੇ ਹੋਏ ਸਨ ਉਹ ਤਾਂ ਰਾਤ ਵਾਲੇ ਵਰਤਾਰੇ ਨੇ ਹੀ ਕੰਬਾ ਦਿੱਤੇ ਸਨ ਤੇ ਅੱਜ ਜਦੋਂ ਉਹਨਾਂ ਆਪਣੇ ਸਾਹਮਣੇ ਭਾਈ ਹਾਠੂ ਸਿੰਘ ਭਾਈ ਬਾਗ ਸਿੰਘ ਜਹੇ ਸੂਰਮੇ ਸਿੱਖਾਂ ਨੂੰ ਸ਼ੇਰਾਂ ਹਾਥੀਆਂ ਨਾਲ ਲੜਦੇ ਦੇਖਿਆ ਤਾਂ ਉਹਨਾਂ ਦੀ ਤਾਂ ਸੁਰਤ ਹੀ ਮੰਦਲ ਗਈ ਸੀ ਸਿੰਘ ਉਹਨਾਂ ਦੀ ਕੈਦ ਵਿੱਚੋਂ ਹਜ਼ਾਰਾਂ ਕੁੜੀਆਂ ਨੂੰ ਛੜਵਾ ਕੇ ਲੈ ਗਏ ਤੇ ਅਫਗਾਨ ਦੇਖਦੇ ਹੀ ਰਹਿ ਗਏ ਅਸਲ ਵਿੱਚ ਦਰਾਨੀਆਂ ਦਾ ਡਰ ਜਾਇਜ਼ ਵੀ ਸੀ ਬਹਾਦਰ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਆਈ ਅਫਗਾਨੀ ਸੈਨਾ ਭਾਵੇਂ ਪੂਰੀ ਤਰ੍ਹਾਂ ਥੱਕੀ ਟੁੱਟੀ ਹੋਈ ਸੀ ਪਰ ਜਿੱਤ ਦਾ ਹੰਕਾਰ ਤਾਂ ਫਿਰ ਵੀ ਸਿਰ ਚੜ੍ਹਿਆ ਹੋਇਆ ਸੀ ਹਿੰਦੁਸਤਾਨ ਵਿੱਚ ਉਹਨਾਂ ਦੇ ਅੱਗੇ ਖਲੋਣ ਵਾਲਾ ਕੋਈ ਬਚਿਆ ਹੀ ਨਹੀਂ ਸੀ ਮਰਾਠਿਆਂ ਜਿਹੀ ਸਭ ਤੋਂ ਤਾਕਤਵਰ ਸਲਤਨਤ ਨੂੰ ਦਰਾਨੀ ਲੜਾਕਿਆਂ ਨੇ ਦੜ ਕੇ ਰੱਖ ਦਿੱਤਾ ਸੀ ਹੁਣ ਹੋਰ ਕੌਣ ਉੱਠ ਸਕਦਾ ਸੀ ਉਹਨਾਂ ਵਿਰੁੱਧ ਹਿੰਦੁਸਤਾਨ ਵਿੱਚ ਪਰ ਅਫਗਾਨ ਇੱਥੇ ਵੱਡਾ ਕਪਲਾ ਖਾ ਗਏ ਟਪਲਾ ਖਾ ਗਏ ਉਹਨਾਂ ਦੇ ਚੇਤਿਆਂ ਵਿੱਚੋਂ ਵਿਸਰ ਗਿਆ ਕਿ ਦਿੱਲੀ ਵੱਲ ਜਾਂਦੀ ਅਫਗਾਨ ਸੈਨਾ ਨੂੰ ਵੀ ਸਿੰਘਾਂ ਨੇ ਕਈ ਥਾਂ ਲੁੱਟਿਆ ਸੀ ਸੋ ਵਾਪਸ ਮੁੜਦਿਆਂ ਨੂੰ ਸੁੱਕੇ ਜਿਵੇਂ ਸਾਹ ਜਾਣ ਦਿੰਦੇ ਸੁੱਕੇ ਕਿਵੇਂ ਜਾਣ ਦਿੰਦੇ ਮਸਾ ਬਸ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਹੀ ਨਹੀਂ ਆਏ ਮਸਾ ਡਿੱਗਦਾ ਢੈਂਦਾ ਅਬਦਾਲੀ ਕਾਬਲ ਪਹੁੰਚਿਆ ਐਤਕੀ ਸਿੰਘਾਂ ਨੇ ਪੰਜਾਬ ਲੰਘਦੇ ਅਬਦਾਲੀਆਂ ਦੀ ਧਿਆਨ ਕਰਵਾ ਦਿੱਤੀ ਤੇ ਬੁਰੀ ਤਰ੍ਹਾਂ ਥੱਕਿਆ ਟੁੱਟਿਆ ਕਾਬਲ ਪਹੁੰਚਿਆ ਸਿੰਘਾਂ ਉਸ ਦਾ ਲਗਭਗ ਸਾਰਾ maal ਖਜ਼ਾਨਾ ਲੁੱਟ ਲਿਆ ਕੈਦ ਕੀਤੀਆਂ ਕੁੜੀਆਂ ਛਡਵਾ ਲਈਆਂ ਦਿੱਲੀ ਪਾਣੀ ਪੱਤੋਂ ਨੱਚਦੀ ਆਈ ਅਫਗਾਨ ਫੌਜ ਅਫਗਾਨਿਸਤਾਨ ਪਹੁੰਚਦਿਆਂ ਤੱਕ ਉਦਾਸੀ ਵਿੱਚ ਡੁੱਬ ਚੁੱਕੀ ਸੀ 23 ਸੋਗ ਦਾ ਕਾਰਨ ਪੰਜਾਬ ਸੀ ਅਬਦਾਲੀ ਬੈਠਾ ਸੋਚ ਰਿਹਾ ਸੀ ਕਿੰਨੀ ਜਦੋ ਜਹਿਦ ਨਾਲ ਅਸੀਂ ਮਰਾਠੇ ਹਰਾਏ ਦਿੱਲੀ ਉੱਤੇ ਮੁੜ ਅਫਗਾਨਾ ਦਾ ਪਰਚਮ ਚੁਲਾਇਆ ਹਿੰਦੁਸਤਾਨੀ ਰਾਜੀਆਂ ਰਜਵਾੜਿਆਂ ਨੂੰ ਅਫਗਾਨ ਤਲਵਾਰਾਂ ਦਾ ਲੋਹਾ ਮੰਨਵਾਇਆ ਸਾਰਾ ਹਿੰਦੁਸਤਾਨ ਆਪਣੇ ਕਦਮਾਂ ਵਿੱਚ ਚੁਕਾਇਆ ਤੇ ਸੋਚਦਾ ਸੋਚਦਾ ਉਸ ਕੋਲ ਬੈਠੇ ਸ਼ਾਹ ਵਾਲੀ ਨੂੰ ਪੁੱਛਣ ਲੱਗਾ 18 ਮਹੀਨੇ ਤੋਂ ਵੀ ਵੱਧ ਸਮਾਂ ਲੱਗ ਗਿਆ ਸਾਨੂੰ ਦਿੱਲੀ ਪਾਣੀਪਤ ਫਤਿਹ ਕਰਨ ਵਿੱਚ ਕਿ ਨਹੀਂ ਜੀ ਹਜ਼ੂਰ ਇਸ ਤੋਂ ਵੀ ਕੁਝ ਵੱਧ ਸ਼ਾਹ ਵਾਲੀ ਬੋਲਿਆ ਤੇ ਚਾਰ ਦਿਨ ਵੀ ਨਹੀਂ ਲੱਗੇ ਸਿੰਘਾਂ ਨੂੰ ਸਾਡੀ ਜਿੱਤ ਉਹਨਾਂ ਪੂਰੀ ਤਰ੍ਹਾਂ ਮਿੱਟੀ ਵਿੱਚ ਰੋਲ ਦਿੱਤੀ ਅਬਦਾਲੀ ਫੇਰ ਸੋਚਣ ਲੱਗਾ ਅਫਗਾਨਾਂ ਦੀਆਂ ਸਾਰੀਆਂ ਖੁਸ਼ੀਆਂ ਉਹਨਾਂ ਨੇ ਗਮੀਆਂ ਵਿੱਚ ਬਦਲ ਦਿੱਤੀਆਂ ਅਨੂਨ ਇੱਕ ਸੂਈਆ ਆਇਆ ਤੇ ਬੋਲਿਆ ਜਾਨ ਬਖਸ਼ੀ ਹੋਵੇ ਹਜ਼ੂਰ ਤਾਂ ਇੱਕ ਬੁਰੀ ਖਬਰ ਹੈ ਡਰਦਿਆਂ ਉਸਨੇ ਸ਼ਾਹ ਤੋਂ ਖਬਰ ਸੁਣਾਉਣ ਦੀ ਪ੍ਰਵਾਨਗੀ ਮੰਗੀ ਆਦਤ ਪੈ ਗਈ ਹੈ ਹੁਣ ਤਾਂ ਕਿ ਜਦ ਜਦ ਵੀ ਪੰਜਾਬ ਲੰਘਾਂਗੇ ਤਾਂ ਬੁਰੀਆਂ ਖਬਰਾਂ ਨਾਲ ਵਾਹ ਪੈਂਦਾ ਹੀ ਰਹੇਗਾ ਉਦਾਸੀ ਵਿੱਚ ਅਬਦਾਲੀ ਬੋਲਿਆ ਸੂਈਏ ਲਈ ਇਹ ਪ੍ਰਵਾਨਗੀ ਹੀ ਸੀ ਸਿੱਖਾ ਨੇ ਮਹਾਲ ਦੇ ਫੌਜਦਾਰ ਮਿਰਜ਼ਾ ਜਾਨ ਨੂੰ ਮਾਰ ਦਿੱਤਾ ਹੈ ਹਜ਼ੂਰ ਹੈ ਇਕਦ ਹੋਇਆ ਆਪਣੇ ਅਸੰਤੋਖ ਦਾ ਅਬਦਾਲੀ ਬੋਲਿਆ ਜਦੋਂ ਉਹਨਾਂ ਸਿੰਧ ਤੋਂ ਸਾਡਾ ਪਿੱਛਾ ਛੱਡਿਆ ਤਾਂ ਪਿੱਛੇ ਮੁੜਦਿਆਂ ਇਹਿਕਾਰਾ ਕੀਤਾ ਕੌਣ ਸੀ ਐਤ ਕੀ ਅਬਦਾਲੀ ਦੀ ਆਵਾਜ਼ ਵਿੱਚ ਤਕਾਵਟ ਸੀ ਇਹ ਅਬਦਾਲੀ ਸ਼ਾਵਲੀ ਤੇ ਸੂਈਏ ਨੂੰ ਉਹ ਨਹੀਂ ਜਾਪ ਰਿਹਾ ਸੀ ਜੋ ਜਦ ਹਜੇ اٹਕ ਹੀ ਪਹੁੰਚਦਾ ਸੀ ਤੇ ਦਿੱਲੀ ਇਸਤਕਬਾਲ ਲਈ ਝੁਕਵੀ ਜਾਂਦੀ ਸੀ ਇਹ ਤਾਂ ਕੋਈ ਹਾਰਿਆ ਹੋਇਆ ਐਸਾ ਬਾਦਸ਼ਾਹ ਜਾਪ ਰਿਹਾ ਸੀ ਜਿਸ ਦਾ ਸਭ ਕੁਝ ਲੁੱਟਿਆ ਪੁੱਟਿਆ ਗਿਆ ਹੋਵੇ। ਸੂਈਆ ਹਜੇ ਕੁਝ ਨਹੀਂ ਬੋਲਿਆ ਸੀ ਤੇ ਸ਼ਾਹ ਨੇ ਮੂੰਹ ਪੁੱਛਿਆ। ਕੌਣ ਸੀ ਉਹ? ਚੜਤ ਸਿੰਘ ਹਜ਼ੂਰ। ਸ਼ੁਕਰ ਚੱਕੀਆ ਚੜਤ ਸਿੰਘ। ਸੂਈਏ ਨੇ ਵੀ ਸੰਖੇਪ ਉੱਤਰ ਦਿੱਤਾ। 12000 ਫੌਜ ਭੇਜ ਨੂਰਦੀਨ ਨਾਲ ਸ਼ਾਹ ਬਲੀ। 12000 ਲੜਾਕੇ ਦੁਰਾਨੀ। ਤੇ ਉਸ ਨੂੰ ਕਹੀਂ ਕਿ ਚੜਤ ਸਿੰਘ ਦਾ ਸਿਰ ਲੈ ਕੇ ਆਵੇ। ਸਰਦਾਰ ਚੜਤ ਸਿੰਘ ਅਬਦਾਲੀ ਦੀਆਂ ਅੱਖਾਂ ਵਿੱਚ ਪੂਰੀ ਤਰ੍ਹਾਂ ਲੜ ਰਿਹਾ ਸੀ। ਜੀ ਦੁਰੇ ਦੁਰਾਨੀ ਸ਼ਾਹਵਲੀ ਤੁਰਤਾ ਹੋਇਆ ਬੋਲਿਆ ਕਾਦਾ ਦੁਰੇ ਦੁਰਾਨੀ ਹਾਲ ਵੇਖ ਤੇਰੇ ਦੁਰੇ ਦੁਰਾਨੀ ਦਾ ਕੀ ਕਰ ਦਿੱਤਾ ਹੈ ਸਿੰਘਾਂ ਨੇ ਮੈਨੂੰ ਤਾਂ ਜਾਪ ਰਿਹਾ ਹੈ ਜਿਵੇਂ ਮੈਂ ਕਿਸੇ ਵੱਡੀ ਸਲਤਨਤ ਦਾ ਬਾਦਸ਼ਾਹ ਨਹੀਂ ਕਿਸੇ ਮਾਮੂਲੀ ਸੂਬੇ ਦਾ ਆਮ ਜਿਹਾ ਫੌਜਦਾਰ ਹਾਂ ਵਿਚਾਰਗੀ ਅਬਦਾਲੀ ਦੇ ਬੋਲਾਂ ਵਿੱਚੋਂ ਚਲਕ ਰਹੀ ਸੀ ਸਰਦਾਰ ਚਰਤ ਸਿੰਘ ਨੇ ਲਾਹੌਰ ਦੇ ਉੱਤਰ ਵਿੱਚ ਬਹੁਤ ਇਲਾਕਾ ਮਲਿਆ ਹੋਇਆ ਸੀ ਚਨਾਅ ਪਾਰ ਕਰਦਿਆਂ ਹੀ ਨੂਰਦੀਨ ਦਾ ਮੇਲ ਸਰਦਾਰ ਨਾਲ ਹੋ ਗਿਆ। ਇਹੀ ਹੈ ਜੋ ਸ਼ਾਹ ਦੀ ਅੱਖ ਦਾ ਵਾਲ ਬਣਿਆ ਹੋਇਆ ਹੈ। ਸਾਡੇ ਰਾਹ ਦਾ ਸਭ ਤੋਂ ਵੱਡਾ ਰੋੜਾ। ਐਤ ਕੀ ਅਸੀਸ ਨੂੰ ਰਾਹ ਵਿੱਚੋਂ ਸਦਾਲੀ ਖਟਾ ਦੇਣਾ ਹੈ। ਆਪਣੇ ਸਪਾਈਆਂ ਨੂੰ ਨੂਰਦੀਨ ਬੋਲਿਆ। ਰਾਹ ਦਾ ਰੋੜਾ ਨਹੀਂ ਗਲੇ ਦੀ ਹੱਡੀ ਹੈ ਚੜਤ ਸਿੰਘ। ਸਰਦਾਰ ਦੀ ਬਹਾਦਰੀ ਤੋਂ ਵਾਕਿਫ ਇੱਕ ਅਫਗਾਨ ਸਪਾਹੀ ਬੋਲਿਆ। ਜੈਸੀਆਂ ਫੜਾ ਨੂਰਦੀਨ ਆਪਣੀ ਫੌਜ ਨੂੰ ਮਾਰ ਰਿਹਾ ਸੀ। ਵਿਅਸੀ ਦਲੇਰੀ ਨਹੀਂ ਦਿਖਾ ਸਕਿਆ। ਕੁਝ ਘੜੀਆਂ ਲਈ ਵੀ ਨਹੀਂ ਪਹਿਲੀ ਕੜੀ ਟੱਕਰ ਵਿੱਚ ਹੀ ਉਹ ਭੱਜ ਕੇ ਸਿਆਲਕੋਟ ਚਾਬੜਿਆ ਤੇ ਤੇਜ਼ੀ ਨਾਲ ਕਿਲੇ ਵਿੱਚ ਲੁੱਕ ਕੇ ਬੈਠ ਗਿਆ ਪਰ ਸਰਦਾਰ ਚਰਤ ਸਿੰਘ ਤਾਂ ਕਿਸੇ ਹੋਰ ਮਿੱਟੀ ਦਾ ਬਣਿਆ ਹੋਇਆ ਸੀ ਉਸਨੇ ਨੂਰਦੀਨ ਦਾ ਪਿੱਛਾ ਕੀਤਾ ਤੇ ਸਿਆਲਕੋਟ ਦੇ ਕਿਲੇ ਨੂੰ ਘੇਰ ਲਿਆ ਆਲੇ ਦੁਆਲੇ ਪੈਰਾ ਇੰਨਾ ਸਖਤ ਕਰ ਦਿੱਤਾ ਕਿ ਕਿਲੇ ਵਿੱਚ ਰਸਦ ਪਾਣੀ ਜਾਣਾ ਬੰਦ ਹੋ ਗਿਆ ਸਿਆਲਕੋਟ ਦੇ ਨੇੜੇ ਤੇੜੇ ਦਾ ਇਲਾਕਾ ਸਿੰਘਾਂ ਦੇ ਕਬਜ਼ੇ ਵਿੱਚ ਸੀ ਸੋ ਨੂਰਦੀਨ ਨੂੰ ਕਿਸੇ ਪਾਸਿਓ ਕੋਈ ਮਦਦ ਨਹੀਂ ਆ ਸਕਦੀ ਸੀ ਕੋਈ ਚਾਰਾ ਨਾ ਚੱਲਦਾ ਦੇਖ ਕੇ ਰਾਤੋਂ ਰਾਤ ਨੂਰਦੀਨ ਕਿਲੇ ਦੀ ਕਿਸੇ ਤੰਗ ਸਰੰਗ ਰਾਹੀਂ ਜਾਨ ਬਚਾ ਕੇ ਭੱਜ ਗਿਆ ਤੇ ਜੰਮੂ ਜਾ ਕੇ ਰੁਕਿਆ ਉਸਨੇ ਆਪਣੀ ਫੌਜ ਨੂੰ ਵੀ ਖਬਰ ਨਹੀਂ ਹੋਣ ਦਿੱਤੀ ਸੈਨਾਪਤੀ ਦੇ ਭੱਜ ਜਾਣ ਤੇ ਹੁਣ ਫੌਜ ਕੀ ਕਰੇ ਕੁਝ ਜਿਰਤਾ ਹੋ ਮੂਰਤੀਆਂ ਵਿੱਚ ਬੈਠੇ ਰਹੇ ਪਰ ਮਗਰੋਂ ਆਪਣੇ ਹਥਿਆਰ ਸੁੱਟ ਦਿੱਤੇ ਵੱਡੇ ਦਿਲ ਵਾਲੇ ਦੇ ਆਲੂ ਸਰਦਾਰ ਚੜਤ ਸਿੰਘ ਨੇ ਸਮਰਪਣ ਕਰ ਗਏ ਕਿਸੇ ਇੱਕ ਸਿਪਾਹੀ ਨੂੰ ਵੀ ਫੁੱਲ ਦੀ ਨਹੀਂ ਲਗਣ ਦਿੱਤੀ ਤੇ ਸਭ ਨੂੰ ਵਾਪਸ ਪਰਤ ਲਈ ਪਰਤ ਜਾਣ ਲਈ ਕਿਹਾ ਉਹਨਾਂ ਦੀ ਇਹ ਮਜ਼ਾਲ ਕਿ ਅਬਦਾਲੀ ਦਾ ਭੇਜਿਆ ਫੌਜ਼ਦਾਰ ਭਜਾ ਦਿੱਤਾ ਨੂਰਦੀਨ ਦੀ ਹੋਈ ਬੇਇੱਜ਼ਤੀ ਭਰੀ ਹਾਰ ਦੀ ਖਬਰ ਜਦ ਲਾਹੌਰ ਦੇ ਹਾਕਮ 우ਬੈਦ ਖਾਨ ਨੂੰ ਲੱਗੀ ਤਾਂ ਗੁੱਸੇ ਨਾਲ ਕੰਬੜ ਲੱਗਾ ਉਸ ਨੂੰ ਜਾਪਿਆ ਕਿ ਜਿਵੇਂ ਇਹ ਨੂਰਦੀਨ ਦੀ ਨਹੀਂ ਲਾਹੌਰ ਦੀ ਹਾਰ ਹੈ ਕਾਬਲ ਦੀ ਹਾਰ ਹੈ ਉਹ ਸਿੰਗਾ ਨੂੰ ਸਬਕ ਸਿਖਾ ਕੇ ਅਬਦਾਲੀ ਨੂੰ ਦੱਸਣਾ ਚਾਹੁੰਦਾ ਸੀ ਕਿ ਪੰਜਾਬ ਵਿਚਲੀ ਅਫਗਾਨ ਤਲਵਾਰ ਹਜੀ ਖੁੰਢੀ ਨਹੀਂ ਹੋਈ ਉਸਨੇ ਇੱਕ ਵੱਡੀ ਫੌਜ ਤਿਆਰ ਕੀਤੀ ਤੇ ਗੁਜਰਾਵਾਲੇ ਤੇ ਚੜਾਈ ਕਰ ਦਿੱਤੀ ਕੁਝ ਦਿਨਾਂ ਵਿੱਚ ਹੀ ਉਸਨੇ ਗੁਜਰਾਵਾਲੇ ਕੋਲ ਪਹੁੰਚ ਕੇ ਕਿਲੇ ਨੂੰ ਘੇਰਾ ਪਾ ਲਿਆ ਹੁਣ ਮੈਂ ਇਹਨਾਂ ਨੂੰ ਦੱਸਾਂਗਾ ਕਿ ਕਾਬਲ ਦਾ ਲੋਹਾ ਜਦ ਆਈ ਤੇ ਆ ਜਾਵੇ ਤਾਂ ਕੀ ਕਰ ਸਕਦਾ ਹੈ ਕਿਲੇ ਦੇ ਨੇੜੇ ਆਉਂਦੇ ਆ ਉਬੈਦ ਖਾਨ ਬੋਲਿਆ ਅਗੋਂ ਚੜਤ ਸਿੰਘ ਕਿਹੜਾ ਕੋਈ ਰਾਜਪੂਤ ਰਾਜਾ ਹੈ ਜੋ ਆਪਣੀ ਕੁੜੀ ਦਾ ਡੋਲਾ ਲੈ ਕੇ ਮੂਹਰੇ ਖਲੋਤਾ ਹੋਵੇਗਾ ਉਬੈਦ ਖਾਨ ਦੀ ਗੱਲ ਸੁਣਦੇ ਆ ਇੱਕ ਅਫਗਾਨ ਸਿਪਾਹੀ ਹੌਲੀ ਦੇਣੇ ਦੂਜੇ ਨੂੰ ਕਹਿਣ ਲੱਗਾ ਬਾਹਰ ਨਿਕਲੋ ਸ਼ੁਕਰ ਚੱਕੀਏ ਸਰਦਾਰ ਅੱਜ ਅਸੀਂ ਵੀ ਤੇਰੀ ਬਹਾਦਰੀ ਦੇ ਦਰਸ਼ਨ ਕਰ ਲਈਏ ਕਿਲੇ ਦੀ ਬਾਰੀ ਕੰਧ ਤੇ ਖਲੋਤੇ ਸਰਦਾਰ ਚੜਤ ਸਿੰਘ ਨੂੰ ਦੇਖਦੇ ਆ ਉਬੈਦ ਖਾਨ ਬੋਲਿਆ ਮੋਮਦਿਆਦੰਦਾ ਨਾਲ ਲੋਹਣੀ ਚਬਾਈਦਾ ਉਹ ਬੈਦਖਾਂ ਕਿਉਂ ਸ਼ੇਰ ਦੇ ਜਬਾੜੇ ਵਿੱਚ ਹੱਥ ਪਾ ਰਹੇ ਹਨ ਚਾਰ ਦਿਨ ਕਰ ਲੈ ਲਾਹੌਰ ਦੀ ਸੁਬੇਦਾਰੀ ਗੁਜਰਾਵਾਲਾ ਖੋਂਦਾ ਖੋਂਦਾ ਕਿਤੇ ਲਾਹੌਰ ਨਾ ਗਵਾ ਬੈਠੇ ਸਰਦਾਰ ਹੱਸਦਾ ਹੋਇਆ ਬੋਲੇ ਆ ਪ੍ਰੈਤ ਕਿ ਉਹ ਬੈਦਖਾਂ ਚੁੱਪ ਰਹੇ ਹਾਂ ਉਹ ਜਵਾਬ ਤੋਪਾਂ ਦੇ ਗੋਲਿਆਂ ਨਾਲ ਦੇਣਾ ਚਾਹੁੰਦਾ ਸੀ ਸੋ ਹਮਲੇ ਦੀ ਤਿਆਰੀ ਕਰਨ ਲੱਗਾ ਐਨੇ ਨੂੰ ਪਿੱਛੋਂ ਤੇਜ਼ੀ ਨਾਲ ਘੋੜਾ ਭਜਾਈ ਆਉਂਦਾ ਇੱਕ ਅਫਗਾਨ ਸੂਈਆ ਦਿਖਾਈ ਦਿੱਤਾ ਉਸਨੇ 우ਬੈਦ ਖਾਨ ਕੋ ਲਾ ਕੇ ਕੋੜਾ ਰੁਕਿਆ ਤੇ ਹਫਦਾ ਹੋਇਆ ਬੋਲੇਆ ਦਲ ਖਾਲਸਾ ਹਜ਼ੂਰ ਦਲ ਖਾਲਸਾ ਕੀ ਕਹਿ ਰਹੇ ਹਨ ਆਰਾਮ ਨਾਲ ਦੱਸ ਆਰਾਮ ਦਾ ਸਮਾਂ ਨਹੀਂ ਹੈ ਹਜ਼ੂਰ ਪਿੱਛੋਂ ਦਲ ਖਾਲਸਾ ਚੜ੍ਹਿਆ ਆ ਰਿਹਾ ਹੈ ਅਸਲ ਵਿੱਚ ਗੁਜਰਾਵਾਲੇ ਦੇ ਘੇਰੇ ਦੀ ਖਬਰ ਸਰਦਾਰ ਜੱਸਾ ਸਿੰਘ ਆਲੂ ਵਾਲੀਏ ਨੂੰ ਪਹੁੰਚ ਗਈ ਸੀ ਉਹਨਾਂ ਨੇ ਤੁਰੰਤ ਸਰਦਾਰ ਜੈ ਸਿੰਘ ਕਨਈਏ ਹਰੀ ਸਿੰਘ ਪੰਗੀ ਤੇ ਲੈਣਾ ਸਿੰਘ ਪੰਗੀ ਨੂੰ ਸੁਨੇਹਾ ਲਾਇਆ ਤੇ ਸਾਰੇ ਦਲ ਨੇ ਗੁਜਰਾਵਾਲੀ ਨੂੰ ਘੋੜੇ ਡਾ ਦਿੱਤੇ ਤੇ ਉਤੋਂ ਖਾਲਸੇ ਦੇ ਤਿਰੰਗਾ ਦੀ ਤੇਜੀ ਪਲਾਂ ਵਿੱਚ ਹੀ ਸਾਬ ਸਰਦਾਰ ਗੁਜਰਾਵਾਲ ਪਹੁੰਚ ਗਏ ਸੂਈਏ ਹਜੇ ਖਬਰ ਖੋਲ ਕੇ ਦਾਸੀ ਰਹਾਸੀ ਕਿ ਉਹ ਬੈਦ ਖਾਨ ਨੂੰ ਪਿੱਛੋਂ ਖਾਲਸੇ ਦੇ ਘੋੜਿਆਂ ਦੀ ਉੜਦੀ ਧੂੜ ਨਜ਼ਰ ਪਈ ਉਸਦੇ ਹੋਸ਼ ਉੱਡ ਗਏ ਅਬਦਾਲੀ ਤੋਂ ਸ਼ਾਬਾਸ਼ ਲੈਂਦਾ ਲੈਂਦਾ ਉਹ ਤਾਂ ਆਪਣੀ ਜਾਨ ਹੀ ਵਿਪਤਾ ਵਿੱਚ ਪਾ ਬੈਠਾ ਸੀ ਉਸਨੇ ਕੋਈ ਜੜਕਟੋ ਨਹੀਂ ਦੇਖੀ ਤੇ ਆਪਣੀ ਫੌਜ ਨੂੰ ਲਾਹੌਰ ਪਹੁੰਚਣ ਦਾ ਹੁਕਮ ਸੁਣਾ ਦਿੱਤਾ ਜਲਦੀ ਨਾਲ ਸਾਰੀ ਫੌਜ ਨੂੰ ਲਾਹੌਰ ਲੈ ਆਓ ਉਹ ਇੱਕ ਫੌਜਦਾਰ ਨੂੰ ਬੋਲਿਆ ਤੇ ਆਪਣਾ ਘੋੜਾ ਭਜਾ ਦਿੱਤਾ ਸਾਡੀਆਂ ਤੋਪਾਂ ਜੰਬੂਰੇ ਜੰਝੇਲਾਂ ਹਜ਼ੂਰ ਮਗਰੋਂ ਫੌਜਦਾਰ ਬੋਲਦਾ ਹੀ ਰਹਿ ਗਿਆ ਪਰ 우ਬੈਦ ਖਾਨ ਨੂੰ ਕੁਝ ਸੁਣਾਈ ਨਾ ਦਿੱਤਾ ਛੇਤੀ ਨਾਲ ਲਾਹੌਰ ਪਹੁੰਚੋ ਲਾਹੌਰ ਦੀ ਰੱਖੀ ਡਲਿਆਂ ਟੀਮਾ ਨਾਲ ਕਰਨੀ ਹੈ ਤੋਪਖਾਨਾ ਉਸੇ ਤਰ੍ਹਾਂ ਛੱਡ ਕੇ ਜਾਣ ਨੂੰ ਮਜਬੂਰ ਫੌਜਦਾਰ ਬੋਲਿਆ ਪਰ ਉਹ ਕੀ ਕਰ ਸਕਦੇ ਸਨ ਜਦ ਹਾਕਮ ਹੀ ਹੁਕਮ ਲਾ ਗਿਆ ਸੀ ਇਸ ਤੋਂ ਪਹਿਲਾਂ ਕਿ ਦਲ ਖਾਲਸਾ ਹੱਲਾ ਬੋਲਦਾ ਸਾਰੀ ਲਾਹੌਰੀ ਫੌਜ ਗੁਜਰਾਵਾਲੇ ਤੋਂ ਤਿਤਰੀ ਹੋ ਗਈ ਅਫਗਾਨਾਂ ਦੀਆਂ ਛੋਟੀਆਂ ਤੋਪਾਂ ਜੰਜੈਲਾਂ ਜੰਬੂਰੇ ਸਭ ਸਿੰਘਾਂ ਦੇ ਹੱਥ ਲੱਗ ਗਏ ਇਹ ਤਾਂ ਵਿਚਾਰੇ ਜਾਪਦੇ ਆਪਣਾ ਜੰਗੀ ਸਮਾਨ ਹੀ ਸਾਨੂੰ ਦੇਣ ਆਏ ਸਨ ਤੋਪਾਂ ਦੇਖਦਾ ਇੱਕ ਸਿੰਘ ਬੋਲੇ ਆ ਖਾਲਸੇ ਨੇ ਸਾਰਾ ਸਮਾਨ ਆਪਣੀ ਕਬਜ਼ੇ ਵਿੱਚ ਲੈ ਲਿਆ ਅਫਗਾਨੀ ਤੋਪਾਂ ਹੁਣ ਗੁਜਰਾਂਵਾਲੀ ਕਿਲੇ ਦੀਆਂ ਕੰਧਾਂ 'ਤੇ ਸੋਭਾ ਪਾ ਰਹੀਆਂ ਸਨ ਸਭ ਸਿੱਖ ਸਰਦਾਰਾਂ ਬੈਠ ਕੇ ਮਤਾ ਕੀਤਾ ਖਾਲਸਾ ਜੀ ਇਹੋ ਮੌਕਾ ਹੈ ਅਫਗਾਨਾਂ ਦਾ ਤੋਪਖਾਨਾ ਤੇ ਹੋਰ ਜੰਗੀ ਸਮਾਨ ਸਾਡੇ ਹੱਥ ਲੱਗ ਗਿਆ ਹੈ ਡਰਿਆ ਹੋਇਆ 우ਬੈਦ ਖਾਨ ਨੂੰ ਖਾਲਸੇ ਦਾ ਮੁਕਾਬਲਾ ਨਹੀਂ ਕਰ ਸਕਦਾ ਕਿਉਂ ਨਾ ਅਸੀਂ ਉਸ ਦਾ ਪਿੱਛਾ ਕਰੀਏ ਤੇ ਲਾਹੌਰ ਉੱਤੇ ਧਾਵਾ ਬੁਲੀਏ ਸਰਦਾਰ ਹਰੀ ਸਿੰਘ ਪੰਗੀ ਨੇ ਸਭ ਸਰਦਾਰਾਂ ਅੱਗੇ ਆਪਣਾ ਮਤਾ ਰੱਖਿਆ ਜੀ ਖਾਲਸਾ ਜੀ ਸਰਦਾਰ ਹਰੀ ਸਿੰਘ ਜੀ ਬਿਲਕੁਲ ਠੀਕ ਕਹਿ ਰਹੇ ਹਨ ਪਾਣੀ ਪਤ ਚੋ ਥਕ ਟੁੱਟ ਕੇ ਮੁੜੇ ਅਫਦਾਲੀ ਨੂੰ ਸਿੰਘਾਂ ਐਸਾ ਤਪਾਇਆ ਹੈ ਕਿ ਉਹ ਛੇਤੀ ਨਹੀਂ ਪਰਤੇਗਾ ਹੁਣ ਵੇਲਾ ਹੈ ਮਾਰ ਲਈਏ ਮੋਰਚਾ ਤੇ ਲਾਹੌਰ ਉੱਤੇ ਖਾਲਸੇ ਦੀ ਨਿਸ਼ਾਨ ਚੁਲਾ ਦਈਏ ਸਰਦਾਰ ਚੜਤ ਸਿੰਘ ਵੀ ਸਰਦਾਰ ਹਰੀ ਸਿੰਘ ਨਾਲ ਸਹਿਮਤ ਸੀ ਸੋ ਫੈਸਲਾ ਇਹੋ ਹੋਇਆ ਸਾਰੇ ਸਿੱਖ ਦਲ ਨੇ ਆਪਣੇ ਘੋੜੇ ਉਹ ਬੈਦਖਾਂ ਦੇ ਮਗਰ ਦੌੜਾ ਦਿੱਤੇ ਖਾਨ ਨੂੰ ਵੀ ਉਸਦੇ ਸੁਨਿਆ ਨੇ ਦੱਸ ਦਿੱਤਾ ਖਾਲਸੇ ਦੇ ਘੋੜਿਆਂ ਦੀਆਂ ਟਾਪਾਂ ਨਾਲ ਉੱਡੀ ਧੂੜ ਨਹੀਂ ਹਜੇ ਵੀ ਸਾਡਾ ਪਿੱਛਾ ਨਹੀਂ ਛੱਡਿਆ ਹਜ਼ੂਰ 우ਬੈਦ ਖਾਨ ਪੂਰੀ ਤਰ੍ਹਾਂ ਘਬਰਾ ਗਿਆ ਕਿਉਂਕਿ ਉਸ ਕੋਲ ਮੁਕਾਬਲੇ ਲਈ ਜੰਗੀ ਸਮਾਨ ਵੀ ਨਹੀਂ ਬਚਿਆ ਸੀ ਉਸ ਤੋਂ ਫੌਜਦਾਰ ਨਾਲ ਨਜ਼ਰਾਂ ਨਾ ਮਿਲਾਉਂੀਆਂ ਸਾਰੀ ਅਫਗਾਨ ਫੌਜ ਦੇ ਅੰਦਰ ਆਉਂਦਿਆਂ ਹੀ ਸ਼ਹਿਰ ਦੇ ਦਰਵਾਜ਼ੇ ਬੰਦ ਕਰ ਦਿਓ ਹੋਰ ਹੁਣ 우ਬੈਦ ਖਾਨ ਕਰ ਵੀ ਕੀ ਸਕਦਾ ਸੀ ਆਪ ਉਹ ਕਿਲੇ ਵਿੱਚ ਲੁੱਕ ਕੇ ਬੈਠ ਗਿਆ। ਸਿੰਘਾਂ ਨੇ ਸ਼ਹਿਰ ਨੂੰ ਘੇਰ ਲਿਆ। ਸਖਤ ਘੇਰੇ ਕਾਰਨ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦਾ ਆਉਣ ਜਾਣ ਬੰਦ ਹੋ ਗਿਆ। ਜਿਸ ਨਾਲ ਜ਼ਿਆਦਾ ਮੁਸ਼ਕਲ ਆਮ ਲੋਕਾਂ ਨੂੰ ਹੁੰਦੀ ਸੀ। ਸੋ ਸਿੱਖ ਸਰਦਾਰਾਂ ਨੇ ਸ਼ਹਿਰ ਦੇ ਪਤਵੰਤੇ ਲੋਕਾਂ ਨੂੰ ਸੁਨੇਹਾ ਭੇਜਿਆ ਕਿ ਜੇ ਇਹ ਉਹ ਸ਼ਹਿਰ ਦੇ ਦਰਵਾਜ਼ੇ ਖੋਲ ਦੇਣ ਤਾਂ ਸਿੰਘ ਆਮ ਲੋਕਾਂ ਤੇ ਵਪਾਰੀਆਂ ਨੂੰ ਨਹੀਂ ਲੁੱਟਣਗੇ। ਮੀਰ ਮੁਹੰਮਦ ਵਾਲੇ ਘੇਰੇ ਤੋਂ ਹੀ ਆਮ ਲੋਕਾਂ ਨੂੰ ਨਸੀਹਤ ਹੋ ਗਈ ਸੀ। ਹਾਕਮਾਂ ਕੋਲ ਤਾਂ ਖਾਣ ਪੈਣ ਲਈ ਸਭ ਕੁਝ ਜਮ੍ਹਾਂ ਕੀਤਾ ਹੁੰਦਾ ਹੈ ਮਰਦੇ ਤਾਂ ਸਾਡੇ ਜਿਹੇ ਗਰੀਬ ਹੀ ਹਨ ਜਦ ਸਿੰਗਾ ਦਾ ਭੇਜਿਆ ਸੁਨੇਹਾ ਅੰਦਰ ਫੈਲਣ ਲੱਗਾ ਤਾਂ ਇਹ ਗੱਲਾਂ ਆਮ ਹੋਣ ਲੱਗੀਆਂ ਦੇਖੋ ਜੀ ਨਾ ਤਾਂ ਉਹ ਬੈਦਖਾਂ ਕੋਈ ਅੱਡਾ ਯੋद्धा ਹੈ ਕਿ ਸਿੰਗਾ ਦਾ ਮੁਕਾਬਲਾ ਕਰ ਸਕੇ ਤੇ ਨਾ ਹੀ ਅਫਗਾਨਾਂ ਕੋਲ ਕੋਈ ਗੋਲਾ ਬਾਰ ਉਹਦਿਆ ਹੈ ਤੋਪਖਾਨਾ ਤਾਂ ਸਾਰਾ ਗੁਜਰਾਵਾਲਾ ਛੱਡ ਆਏ ਸਿੰਗਾ ਨੇ ਵੱਡੇ ਸੂਰਮੇ ਤੇ ਸਿੰਗਾ ਤਾਂ ਪਹਿਲਾਂ ਹੀ ਵੀ ਮੀਰ ਮੁਹੰਮਦ ਤੋਂ ਨਜ਼ਰਾਨਾ ਲੈ ਕੇ ਮੁੜ ਗਏ ਸਨ ਉਸ਼ਿਆਰ ਦਾ ਕੋਈ ਨੁਕਸਾਨ ਨਹੀਂ ਕਰਨਗੇ ਸ਼ਹਿਰ ਦੇ ਪਤਵੰਤੇ ਮੁਖੀਆਂ ਨੇ ਸਲਾਹ ਕੀਤੀ ਤੇ ਸਿੰਘਾਂ ਨੇ ਲਾਹੌਰ ਦੇ ਦਰਵਾਜ਼ੇ ਖੋਲ ਦਿੱਤੇ ਖੁਸ਼ੀਆਂ ਦੇ ਜੈਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਦੇ ਮਨ ਨੂੰ ਭਾਵੇ ਸਤ ਸ੍ਰੀ ਅਕਾਲ ਜੈਕਾਰੇ ਗਜਾਉਂਦਾ ਖਾਲਸਾ ਲਾਹੌਰ ਵਿੱਚ ਦਾਖਲ ਹੋਇਆ ਸਭ ਸਰਦਾਰਾਂ ਨੇ ਆਪਣੇ ਘੋੜੇ ਸਰਦਾਰ ਜੱਸਾ ਸਿੰਘ ਆਲੂ ਵਾਲੀਏ ਤੋਂ ਪਿੱਛੇ ਕਰ ਲਈ ਸਰਦਾਰ ਜੱਸਾ ਸਿੰਘ ਸਿੱਖ ਦਲ ਦੇ ਮੋਰੀ ਜਥੇਦਾਰ ਜਿਨ੍ਹਾਂ ਪ੍ਰਤੀ ਪਹਿਲਾਂ ਹੀ ਭਵਿੱਖਬਾਣੀਆਂ ਹੋ ਚੁੱਕੀਆਂ ਸਨ ਨੇ ਹੁਣ ਪੰਜਾਬ ਦੀ ਰਾਜਧਾਨੀ ਲਾਹੌਰ ਦੇ ਤਖਤ ਉੱਤੇ ਬਿਰਾਜਣਾ ਸੀ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਲੂਵਾਲੀਏ ਨੂੰ ਲਾਹੌਰ ਦੇ ਤਖਤ ਤੇ ਬਿਠਾਉਂਦੇ ਆ ਸਭ ਸਿੱਖ ਸਰਦਾਰ ਬੋਲੇ ਸੁਲਤਾਨੁਲ ਕੌਮ ਪੰਥ ਪਾਤਸ਼ਾ ਅੱਜ ਤੋਂ ਸਰਦਾਰ ਜੱਸਾ ਸਿੰਘ ਪੰਥ ਦੇ ਪਾਤਸ਼ਾ ਹਨ ਵਾਹ ਧੰਨ ਗੁਰੂ ਤੇ ਧੰਨ ਪੰਥ ਸਾਡੇ ਪਿੱਛੇ ਖਲੋਤਾ ਨੇ ਹੰਗਸ ਸਿੰਘ ਬੋਲਿਆ ਕਹਿਣਾ ਤਾਂ ਅਸੀਂ ਵੀ ਚਾਉਂਦੇ ਸਾਂ ਪਰ ਕਥਾ ਦੇ ਵਿੱਚ ਕਿਵੇਂ ਬੋਲਦੇ ਬਾਬਾ ਜੀ ਕੁਝ ਸਮੇਂ ਲਈ ਚੁੱਪ ਹੋ ਗਿਆ ਸ਼ਾਇਦ ਉਹ ਵੀ ਸਾਡੇ ਵਾਂਗ ਸਰਦਾਰ ਜੱਸਾ ਸਿੰਘ ਪ੍ਰਤੀ ਹੋਈਆਂ ਵਿਖਵਾਣੀਆਂ ਬਾਰੇ ਸੋਚਣ ਲੱਗ ਪਿਆ ਸੀ ਘੋੜਿਆਂ ਦੀ ਸੇਵਾ ਕਰਦੇ ਇਸੇ ਬਾਲ ਉੱਪਰ ਕਲਗੀਧਰ ਸੱਚੇ ਪਾਤਸ਼ਾਹ ਮਾਤਾ ਸੁੰਦਰੀ ਜੀ ਤੇ ਸੂਮੱਚੇ ਖਾਲਸਾ ਪੰਥ ਦੀ ਮਿਹਰ ਦੀ ਨਿਗਾਹ ਹੁਣ ਕਰਕੇ ਇੱਕ ਦਿਨ ਇਹ ਕੌਮ ਦਾ ਸੁਲਤਾਨ ਸਦਵਾਇਆ ਮੈਨੂੰ ਬਾਬੇ ਤੋਂ ਪਹਿਲਾਂ ਕਹੀ ਬੋਲੀ ਯਾਦ ਆ ਰਹੀ ਸਨ ਤਨ ਜੱਸਾ ਸਿੰਘ ਤੇ ਤਨ ਤਨ ਜੱਸਾ ਸਿੰਘ ਦੀ ਮਾਤਾ ਬਹੁਤ ਕੁਝ ਚੱਲ ਰਿਹਾ ਸੀ ਅੰਦਰ ਕਿੰਨੀਆਂ ਹੋਰ ਗੱਲਾਂ ਕਰਨਾ ਚਾਹੁੰਦਾ ਸੀ ਪਰ ਮੇਰੇ ਤੋਂ ਹੋਰ ਕੁਝ ਨਹੀਂ ਬੋਲਿਆ ਗਿਆ ਬਾਬੇ ਨੇ ਕਥਾ ਤੋਰੀ ਤੁਹਾਡਾ ਬਾਲ ਗੁਰੂ ਕਾਚੀ ਲਾਲਕ ਹੋਏਗਾ ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ ਮੈਂ ਕੁਝ ਕੁ ਘੋੜਿਆਂ ਦੀ ਲਿੱਦ ਚੱਕਣਾ ਚੱਕਦਾ ਹੁੰਦਾ ਸੀ ਤੇ ਮੈਨੂੰ ਪੰਥ ਨੇ ਨਵਾਬ ਬਣਾ ਦਿੱਤਾ ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਂਦਾ ਹੈ ਹੋ ਸਕਦਾ ਪੰਥ ਤੇਨੂੰ ਪਾਦਸ਼ਾਹ ਹੀ ਬਣਾ ਦੇਵੇ ਤਖਤ ਤੇ ਬੈਠੇ ਸਰਦਾਰ ਜੱਸਾ ਸਿੰਘ ਨੂੰ ਕਲਗੀਧਰ ਪਾਦਸ਼ਾਹ ਮਾਤਾ ਸੁੰਦਰੀ ਜੀ ਤੇ ਨਵਾਬ ਕਪੂਰ ਦੇ ਕਪੂਰ ਸਿੰਘ ਦੇ ਕਹੇ ਬੋਲ ਯਾਦ ਆ ਰਹੇ ਸਨ ਮਹਾਰਾਜ ਤੇ ਸ਼ੁਕਰਾਨੇ ਵਜੋ ਉਨਾ ਮਹਾਰਾਜ ਦੇ ਨਾਮ ਸਿੱਕਾ ਜਾਰੀ ਕਰਨ ਬਾਰੇ ਸਿੰਘਾਂ ਨਾਲ ਸਲਾਹ ਕੀਤੀ ਸਿੱਕੇ ਦੀ ਇਬਾਰਤ ਕੀ ਹੋਏਗੀ ਉਹੀ ਜੋ ਪਾਪਾ ਬੰਦਾ ਸਿੰਘ ਜੀ ਨੇ ਮੋਹਰ ਉੱਪਰ ਖਣਮਾਈ ਸੀ ਸਰਦਾਰ ਜੱਸਾ ਸਿੰਘ ਬੋਲੇ ਲਾਹੌਰ ਦੀ ਸਰਕਾਰੀ ਟਕਸਾਲ ਵਿੱਚੋਂ ਅਫਗਾਨਾਂ ਦੇ ਸਿੱਕੇ ਬਣਨੇ ਬੰਦ ਕਰ ਦਿੱਤੇ ਗਏ ਤੇ ਨਵੇਂ ਸਿੱਕੇ ਦੀ ਖਣਵਾਈ ਲਈ ਕੰਮ ਸ਼ੁਰੂ ਕੀਤਾ ਗਿਆ ਖਾਲਸੇ ਦੇ ਸਿੱਕੇ ਦੀ ਈਬਾਰਤ ਸੀ ਦੇ ਗੋ ਤੇ ਗੋ ਫਤਹਿ ਨੂੰ ਸਰਤ ਵਿਦਰੰਗ ਯਾ ਫਤ ਸਨਾਨਕ ਗੁਰੂ ਗੋਬਿੰਦ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ